ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਤਿੰਨ ਪੁਆਇੰਟ ਇੱਕ ਅਭਿਆਸ ਦੇ ਪੰਜ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ ਸੀਗੇ ਬੇਟਾ। ਤਾਂ ਉਹਦੇ ਵਿੱਚ ਬੇਟਾ ਧਿਆਨ ਨਾਲ ਪੜ੍ਹੋ। ਕਹਿੰਦਾ ਹੇਠਾਂ ਦਿੱਤੀਆਂ ਸੰਖਿਆਵਾਂ ਦੇ ਸਮੂਹਾਂ ਵਿੱਚੋਂ ਟਾਂਕ ਸੰਖਿਆਵਾਂ ਲੱਭੋ। ਪਹਿਲਾਂ ਬੇਟਾ ਆਪਾਂ ਜਿਸਤ ਸੰਖਿਆਵਾਂ ਲੱਭੀਆਂ ਸੀ, ਹੁਣ ਆਪਾਂ ਟਾਂਕ ਲੱਭਣੀਆਂ। ਤਾਂ ਤੁਹਾਨੂੰ ਦੱਸਿਆ ਵੀ ਟਾਂਕ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਜਿਹਦੇ ਇਕਾਈ ਸਥਾਨ ਦੇ ਉੱਤੇ ਇੱਕ, ਤਿੰਨ, ਪੰਜ, ਸੱਤ ਜਾਂ ਨੌ ਹੋਵੇ। ਤਾਂ ਬੇਟਾ ਇਹਦੇ ਇਕਾਈ ਸਥਾਨ ਤੇ ਇੱਕ ਆ ਗਿਆ ਇਸ ਸੰਖਿਆ ਦੇ ਗਿਆਰਾਂ ਦੇ ਵਿੱਚ, ਇਕਾਈ ਦਹਾਈ ਇਸ ਤਰ੍ਹਾਂ ਪੜ੍ਹਦੇ ਆ ਨਾ, ਇਸ ਕਰਕੇ ਇਹ ਟਾਂਕ ਸੰਖਿਆ ਆ। ਠੀਕ ਹੈ ਬੇਟਾ, ਇਹਦੇ ਤੇ ਇਕਾਈ ਸਥਾਨ ਤੇ ਤਿੰਨ ਆ ਗਿਆ, ਇਹ ਵੀ ਟਾਂਕ ਸੰਖਿਆ ਆ। ਆ ਇਕਾਈ ਸਥਾਨ ਤੇ ਚਾਰ ਆ ਗਿਆ, ਇਹ ਨਹੀਂ ਹੈਗੀ ਟਾਂਕ ਸੰਖਿਆ, ਇਹ ਜਿਸਤ ਆ। ਇੱਥੇ ਛੇ ਆ ਗਿਆ, ਇਹ ਵੀ ਜਿਸਤ ਆ। ਆਹ ਨੌ ਆ ਗਿਆ, ਇਹ ਟਾਂਕ ਸੰਖਿਆ ਆ। ਆ ਪੰਜ ਆ ਗਿਆ, ਇਹ ਵੀ ਟਾਂਕ ਸੰਖਿਆ। ਮੇਰਾ ਖਿਆਲ ਆ ਬੇਟਾ ਤੁਹਾਨੂੰ ਕਲੀਅਰ ਹੋ ਹੀ ਜਾਂਦਾ ਪਿਆ ਨਾਲ ਦੀ ਨਾਲ। ਹੁਣ ਬੀ ਭਾਗ ਤੇ ਆ ਗਿਆ, ਆ ਛੀਕਾ ਆ ਗਿਆ ਇਕਾਈ ਸਥਾਨ ਤੇ, ਇਹ ਜਿਸਤ ਸੰਖਿਆ, ਟਾਂਕ ਨਹੀਂ, ਆਪਾਂ ਟਾਂਕ ਲੱਭਦੇ ਪਏ ਹਾਂ। ਆ ਪੰਜ ਆ ਗਿਆ ਤਾਂ ਫਿਰ ਇਹ ਵੀ ਟਾਂਕ ਸੰਖਿਆ ਆ। ਤਾਂ ਆ ਨਾਇਆ ਆ ਗਿਆ, ਇਹ ਵੀ, ਇਹ ਅੱਠ ਆ ਗਿਆ, ਇਹ ਜਿਸਤ ਆ, ਇਹ ਨਾਇਆ ਆ ਗਿਆ ਇਕਾਈ ਸਥਾਨ ਤੇ, ਇਹ ਟਾਂਕ ਆ। ਆ ਛੀਕਾ ਇਹ ਨਹੀਂ ਬਣੂਗੀ ਟਾਂਕ ਸੰਖਿਆ। ਆ ਸੱਤ ਆ ਗਿਆ, ਇਹ ਵੀ ਟਾਂਕ ਸੰਖਿਆ ਆ। ਠੀਕ ਹੈ, ਅੱਗੇ ਬੇਟਾ ਆ ਸੀ ਭਾਗ ਤੇ ਆ ਏਕਾ ਆ ਗਿਆ, ਇਸ ਕਰਕੇ ਇਹ ਟਾਂਕ ਸੰਖਿਆ ਆ ਗਈ। ਆ ਪੰਜ ਆ ਗਿਆ ਇਕਾਈ ਸਥਾਨ ਤੇ, ਇਹ ਵੀ ਟਾਂਕ ਸੰਖਿਆ ਹੋ ਗਈ। ਆ ਅੱਠ ਆ ਗਿਆ, ਇਹ ਨਹੀਂ। ਆ ਚੌਕਾ ਆ ਗਿਆ, ਇਹ ਵੀ ਨਹੀਂ। ਆ ਨਾਇਆ ਆ ਗਿਆ, ਇਹ ਟਾਂਕ ਸੰਖਿਆ ਆ। ਠੀਕ ਹੈ ਬੇਟਾ, ਆ ਤੀਆ ਆ ਗਿਆ ਇਕਾਈ ਸਥਾਨ ਤੇ, ਇਹ ਵੀ ਟਾਂਕ ਸੰਖਿਆ ਬਣ ਗਈ। ਅੱਗੇ ਬੇਟਾ ਡੀ ਭਾਗ ਆ ਗਏ, ਆ ਸੱਤ ਆ ਗਿਆ ਟਾਂ ਇਕਾਈ ਸਥਾਨ ਦੇ ਉੱਤੇ, ਇਸ ਕਰਕੇ ਇਹ ਟਾਂਕ ਸੰਖਿਆ ਆ। ਆ ਛੀਕਾ ਆ ਗਿਆ, ਇਹ ਨਹੀਂ। ਆ ਅੱਠ ਆ ਗਿਆ, ਇਹ ਵੀ ਨਹੀਂ। ਚੌਕਾ ਆ ਗਿਆ, ਇਹ ਵੀ ਨਹੀਂ। ਆ ਨਾਇਆ ਆ ਗਿਆ, ਇਹ ਵੀ ਟਾਂਕ ਸੰਖਿਆ ਆ। ਆ ਛੀਕਾ ਆ ਗਿਆ, ਇਹ ਨਹੀਂ ਹੈਗੀ। ਠੀਕ ਹੈ, ਅੱਗੇ ਬੇਟਾ ਈ ਭਾਗ ਤੇ ਆ ਗਏ, ਆ ਏਕਾ ਆ ਗਿਆ ਇਕਾਈ ਸਥਾਨ ਤੇ, ਇਹ ਵੀ ਇੱਕ ਟਾਂਕ ਸੰਖਿਆ ਆ। ਆ ਪੰਜ ਆ ਗਿਆ, ਇਹਦੇ ਕਰਕੇ ਇਹ ਵੀ ਟਾਂਕ ਸੰਖਿਆ। ਆ ਨਾਇਆ ਆ ਗਿਆ, ਇਹ ਵੀ ਟਾਂਕ ਸੰਖਿਆ ਹੋ ਗਈ। ਠੀਕ ਹੈ, ਤੁਹਾਨੂੰ ਦੱਸਿਆ ਸੀ ਇੱਕ, ਤਿੰਨ, ਪੰਜ, ਸੱਤ, ਨੌ ਵਾਲੀਆਂ ਟਾਂਕ ਸੰਖਿਆਵਾਂ ਹੁੰਦੀਆਂ। ਆ ਛੀਕਾ ਆ ਗਿਆ, ਇਹ ਨਹੀਂ ਹੈਗੀ। ਆ ਨਾਇਆ ਆ ਗਿਆ, ਇਹ ਟਾਂਕ ਸੰਖਿਆ ਹੋ ਗਈ। ਠੀਕ ਹੈ ਬੇਟਾ, ਆ ਏਕਾ ਆ ਗਿਆ, ਇਹ ਵੀ ਟਾਂਕ ਸੰਖਿਆ ਹੋ ਗਈ। ਅੱਗੇ ਬੇਟਾ ਐਫ ਭਾਗ, ਆਖਰੀ ਭਾਗ ਆ ਗਿਆ ਇਸ ਸਵਾਲ ਦਾ। ਤਾਂ ਆ ਨਾਇਆ ਇਕਾਈ ਸਥਾਨ ਤੇ, ਇਹ ਟਾਂਕ ਸੰਖਿਆ ਹੋ ਗਈ। ਆ ਅੱਠ ਆ, ਇਹ ਨਹੀਂ। ਆ ਪੰਜ ਆ, ਇਹ ਵੀ ਟਾਂਕ ਸੰਖਿਆ ਹੋ ਗਈ। ਠੀਕ ਹੈ ਬੇਟਾ, ਆ ਨਾਇਆ, ਇਹ ਵੀ ਟਾਂਕ ਸੰਖਿਆ ਹੋ ਗਈ। ਆ ਏਕ ਆ, ਇਹ ਵੀ ਟਾਂਕ ਸੰਖਿਆ ਹੋ ਗਈ। ਆ ਨਾਇਆ, ਇਹ ਵੀ ਟਾਂਕ ਸੰਖਿਆ ਹੋ ਗਈ। ਠੀਕ ਹੈ ਬੇਟਾ, ਤਾਂ ਇਹ ਸੀਗੇ ਬੇਟਾ ਸਵਾਲ ਨੰਬਰ ਪੰਜ ਦੇ ਏ ਤੋਂ ਲੈ ਕੇ ਐਫ ਤੱਕ ਪਾਰਟ। ਅਗਲੇ ਸਵਾਲ ਜਿਹੜੇ ਹੈਗੇ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।